ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਗੁਰਤੇਜ ਸਿੰਘ ਤੇ ਤੁਸੀਂ ਦੇਖ ਰਹੇ ਹੋ Kamalu dairy farm। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਇਹ ਤਖਤ ਸ੍ਰੀ ਦਮਦਮਾ ਸਾਹਿਬ ਤਲਵੰਡੀ ਸਾਬੋ ਦੀ ਹੈ ਤੇ ਜਿਸ ਘਰ ਦੇ ਵਿੱਚੋਂ ਆਪਾਂ ਵੀਡੀਓ ਬਣਾ ਰਹੇ ਹਾਂ ਵੀਰ ਦਾ ਵਪਾਰ ਦਾ ਕੰਮ ਹੈ ਤੇ ਵੀਰ ਕੋਲ ਰੂਟੀਨ ਦੇ ਵਿੱਚ ਹੀ ਮੱਝਾਂ ਤੇ ਗਾਵਾਂ ਆਉਂਦੀਆਂ ਰਹਿੰਦੀਆਂ ਤੇ ਆਪਣੇ ਚੈਨਲ ਦੇ ਉੱਪਰ ਵੀ ਵੀਰ ਦੀਆਂ ਕਾਫੀ ਵੀਡੀਓ ਅਪਲੋਡ ਹੈ। ਅੱਜ ਦੀ ਵੀਡੀਓ ਦੇ ਵਿੱਚ ਦੋਸਤੋ ਤੁਹਾਨੂੰ ਚਾਰ ਨਗ ਗਾਵਾਂ ਦਿਖਾਉਣੀਆਂ ਜਿਨ੍ਹਾਂ ਦੇ ਵਿੱਚੋਂ ਦੋ ਗਾਵਾਂ ਤਾਜ਼ੀਆਂ ਸੂਈਆਂ ਤੇ ਦੋ ਗੱਭਣਾਂ ਸੂਣ ਵਾਲੀਆਂ। ਤੁਹਾਨੂੰ ਜਿਹੜਾ ਵੀ ਨਗ ਚੰਗਾ ਲੱਗਿਆ ਉਹਦੀ ਤਸੱਲੀ ਕਰ ਲਿਓ, ਤੁਹਾਡਾ ਹੱਕ ਬਣਦਾ ਤੁਸੀਂ ਪੈਸੇ ਲਾਉਣੇ ਆ ਤੇ ਮੇਰਾ ਕੰਮ ਸਿਰਫ ਵੀਡੀਓ ਬਣਾਉਣਾ ਤੇ ਡਿਟੇਲ ਆਪਾਂ ਸਾਰੀ ਬਾਈ ਤੋਂ ਪੁੱਛ ਲਾਂਗੇ ਤੇ ਨੰਬਰ ਵੀਰ ਦਾ ਸਕਰੀਨ ਤੇ ਚੱਲਦਾ ਰਹਿਣਾ। ਆਇਓ ਬਾਈ। ਬਾਈ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਨਾਮ ਦੱਸਿਓ ਬਾਈ।
ਗੁਰਪ੍ਰੀਤ ਸਿੰਘ ਜੀ।
ਮੋਬਾਈਲ ਨੰਬਰ ਬਾਈ?
ਬਾਹਠ ਅੱਠ ਸੌ ਤੀਹ ਅਠੱਤੀ ਅੱਠ ਪਚਾਨਵੇਂ ਜੀ।
ਬਾਹਠ ਅੱਠ ਸੌ ਤੀਹ ਅਠੱਤੀ ਅੱਠ ਸੌ ਪਚਾਨਵੇਂ।
ਅਠੱਤੀ ਅੱਠ ਪਚਾਨਵੇਂ ਜੀ। ਹਾਂ ਹਾਂ ਚਾਰ ਹੈ ਜੀ।
ਅੱਛਾ, ਚਾਰ ਨਗ ਆ ਬਾਈ ਅੱਜ ਗਾਈਆਂ ਦੇ। ਦੱਸਿਓ ਬਾਈ ਪਹਿਲੀ ਦੀ ਡਿਟੇਲ।
ਇਹ ਦੂਜਾ ਸੂਆ ਸੂਈ ਹੋਈ ਹੈ ਜੀ ਹੁਣ।
ਕਹਿ ਦਿਨ ਹੋ ਗਏ ਬਾਈ ਸੂਈ ਨੂੰ?
ਇਹ ਰਾਤ ਹੀ ਸੂਈ ਹੈ ਜੀ।
ਰਾਤ ਸੂਈ ਹੈ।
ਹਾਂ, ਬੋਲਾ ਕੱਢਿਆ ਹੋਣਾ, ਇਹ ਥੱਲੇ ਹੋਊਗਾ ਤਾਂ ਮਤਲਬ ਸੋਲਾਂ ਸਤਾਰਾਂ ਲੀਟਰ ਬੋਲਾ।
ਬੌਲਾ ਬੂਲਾ ਕਿੰਨਾ ਕੁ ਹੈ? ਥੋੜਾ ਥੋੜਾ ਤੋਰਿਓ ਬਾਈ ਇਹਨੂੰ।
ਹਾਂ,
ਮਗਰ ਬਾਈ ਇਹਦੇ ਕੀ ਹੈ?
ਮਗਰ ਬੱਚਾ ਜੀ ਇਹਦੇ ਮਗਰ।
ਆਹ ਬੈਠਾ ਮਗਰ ਇਹਦੇ ਦੋਸਤੋ ਆਹ ਬੱਚਾ ਹੈ ਤੇ ਦੂਜਾ ਸੂਆ ਹੈ ਤੇ ਰਾਤ ਹੀ ਸੂਈ ਹੈ।
ਹਾਂ ਲਾਲ ਜੀ।
ਸੋ ਹਵਾਨਾ ਚੰਗਾ, ਕੱਦ ਕਾਠ ਬਹੁਤ ਆ ਬੈਠ ਦਾ
ਬਹੁਤ ਭਰੂਗੀ ਪਰ।
ਤੇ ਹਲੇ ਭਰੂਗੀ ਕਿਉਂਕਿ ਹਲੇ ਤਾਂ ਰਾਤ ਹੀ ਸੂਈ ਹੈਗੀ। ਹਵਾਨਾ ਤੁਸੀਂ ਥਣ ਸੋਹਣਾ ਲੱਗਿਆ, ਇੱਕੋ ਜਿਹਾ ਮੁੱਠੀ ਵਾਲਾ ਥਣ ਤੇ ਮਿਲਕ ਵੇਨ ਦੇਖੋ ਕਾਫੀ ਸਟਰੋਂਗ ਆਉਂਦੀ ਆ ਬਾਈ। ਮੁੱਲ ਇਹਦਾ
ਇਹਦਾ ਮੁੱਲ ਜੀ ਪਚੱਤਰ ਹਜ਼ਾਰ ਹੈ ਜੀ ਇਹਦਾ।
ਪਚੱਤਰ ਹਜ਼ਾਰ, ਮਾਨਤਾਨ ਹੋ ਜਾਊਗਾ।
ਹਾਂਜੀ, ਅਮਾਨ ਦਾ।
ਠੀਕ ਹੈ ਜੀ। ਅਗਲੀ ਦੱਸਿਓ ਬਾਈ।
ਇਹ ਜੀ ਗੱਭਣ ਹੈ ਜੀ।
ਅੱਛਾ, ਕਹਿ ਦਿਨ ਲੈ ਜੂ ਬਾਈ ਇਹ?
ਇਹ ਲੈ ਜੂ ਜੀ ਦਸ ਬਾਰਾਂ ਦਿਨ ਹੈ ਜੀ।
ਦਸ ਬਾਰਾਂ ਦਿਨ।
ਹਾਂਜੀ, ਇਹ ਵੀ ਦੂਜਾ ਸੂਆ ਸੂਆ ਜੀ ਸੂਣਾ ਜੀ।
ਕਿੰਨਵਾਂ ਸੂਆ ਸੂਣਾ ਇਹਨੇ? ਦੂਜਾ ਸੂਆ।
ਹਾਂ,
ਤੋਰਿਓ ਬਾਈ। ਦੂਜਾ ਸੂਆ ਸੂਣਾ ਤੇ ਦਸ ਬਾਰਾਂ ਦਿਨ ਹਲੇ ਲੈ ਜੂਗੀ ਤੇ ਹਵਾਨਾ ਇਹਨੇ ਭਰਨਾ ਸਟਾਰਟ ਕਰਤਾ।
ਹੁਣ ਹੀ ਭਰਨ ਲੱਗੇ ਦੋ ਕੁ ਦਿਨਾਂ ਦੀ ਬਸ।
ਦੋ ਤਿੰਨ ਦਿਨਾਂ ਦੀ ਵੀਰ ਕਹਿੰਦਾ ਹੁਣੇ ਭਰਨ ਲੱਗੀ ਹੈਗੀ। ਇਹਦਾ ਕੀ ਮੁੱਲ ਹੈ ਬਾਈ?
ਬਣ ਇਹਦਾ ਵੀ ਪੈਂਹਠ ਹਜ਼ਾਰ ਹੈ ਜੀ ਹੁਣ।
ਢਿੱਲਾਂ ਢੁੱਲਾਂ ਹਲੇ ਪਈਆਂ ਹੈਗੀਆਂ,
ਬਹੁਤ ਭਰਨਾ ਹੈ।
ਹਲੇ ਤਾਂ ਭਰੂਗੀ, ਭਰ ਕੇ ਸੂਣਾ ਕਰਮ ਵਾਲੀ ਨੇ। ਅਗਲੀ ਦੱਸਿਓ ਬਾਈ।
ਇਹਨੇ ਵੀ ਦੂਜਾ ਸੂਆ ਹੀ ਸੂਣਾ ਜੀ।
ਦੂਜਾ ਸੂਆ, ਕਹਿ ਕੁ ਦਿਨ ਲੈ ਜੂ ਬਾਈ ਇਹ?
ਹਾਂਜੀ, ਇਹ ਵੀ ਇੰਨੇ ਦਿਨ ਹੀ ਲੈ ਜੂ ਹਜੇ ਜੀ, ਦਸ ਬਾਰਾਂ ਦਿਨ।
ਦਸ ਬਾਰਾਂ ਦਿਨ ਲੈ ਜੂਗੀ।
ਹਾਂ,
ਠੀਕ ਹੈ ਜੀ। ਦਸ ਬਾਰਾਂ ਦਿਨਾਂ ਦੀ ਇਹ ਕੱਚੀ ਹੈ ਤੇ ਦੂਜਾ ਸੂਆ ਹੀ ਇਹ ਸੂੰਦੀ ਹੈਗੀ।
ਹਵਾਨਾ ਇਹਨੇ ਵੀ ਭਰਨਾ ਸਟਾਰਟ ਕਰਤਾ।
ਅਰੇ।
ਤੁਸੀਂ ਆ ਕੋਲੋਂ ਦੇਖ ਲਓ ਹਵਾਨੇ ਨੂੰ, ਸਿੰਗਾਂ ਤੇ ਨਾ ਥੋੜੀ ਥੋੜੀ ਫੋਟ ਆ ਇਹਦੇ। ਬਾਕੀ ਮੈਂ ਤੁਹਾਨੂੰ ਕੋਲੋਂ ਹੋਰ ਇਧਰ ਪਾਸੋਂ ਦਿਖਾ ਰਿਹਾ। ਇਹਦਾ ਬਾਈ ਮੁੱਲ ਕੀ ਹੈ?
ਇਹਦਾ ਮੁੱਲ ਵੀ ਪੈਂਹਠ ਹਜ਼ਾਰ ਹੀ ਹੈ ਜੀ।
ਪੈਂਹਠ ਹਜ਼ਾਰ ਇਹ ਮੁੱਲ ਇਹਦਾ।
ਹਾਂ ਜੀ।
ਠੀਕ ਹੈ ਜੀ। ਅਗਲੀ ਦੱਸਿਓ ਬਾਈ ਬੈੜ।
ਤੇ ਜੀ ਰਾਤ ਹੀ ਸੂਈ ਹੈ ਜੀ, ਪਹਿਲਾ ਸੂਆ ਬੱਚੀ।
ਅੱਛਾ ਜੀ।
ਦੋ ਦੰਦ ਹੈ ਜੀ। ਇਹ ਥੋੜੀ ਕੱਚੀ ਸੂਪੀ ਆ ਗਈ ਦਰੇਵੇਂ ਚ ਮਾੜੀ ਜੀ।
ਦੋ ਦੰਦ। ਅੱਛਾ।
ਹਾਂ ਜੀ।
ਮਗਰ ਬਾਈ ਕਿਹਦੀ ਹੈ ਇਹਦੇ?
ਮਗਰ ਜੀ ਬੱਚਾ ਜੀ ਇਹਦੇ ਮਗਰ।
ਬੱਚਾ।
ਹੂੰ।
ਅੱਛਾ, ਹੁਣ ਬੋਲਾ ਕਿੰਨਾ ਕੁ ਹੋਊਗਾ?
ਬੋਲਾ ਸੱਤ ਅੱਠ ਕਿਲੋ ਹੋਊ ਜੀ ਹੁਣ ਇਹਦੇ।
ਸੱਤ ਅੱਠ ਕਿਲੋ।
ਹਾਂ ਹਾਂ। ਹੁਣ ਠੰਡੀ
ਦੋ ਦੰਦ ਬੱਚੀ ਹੈ ਤੇ ਰਾਤ ਹੀ ਸੂਈ ਹੈ ਦੋਸਤੋ।
ਹੁਣ ਠੰਡੀ ਸੀਲ ਬਹੁਤ ਹੈਗੀ ਚੋਣ ਨੂੰ।
ਠੀਕ ਹੈ ਜੀ। ਥਣ ਤੁਸੀਂ ਕੋਲੋਂ ਦੇਖ ਲਓ, ਸਾਹਮਣੇ ਦਾ ਬੱਚਾ ਖੜਾ ਹੈ। ਇਹਦਾ ਮੁੱਲ ਬਾਈ?
ਇਹਦਾ ਮਤਲਬ ਪੈਂਤੀ ਹਜ਼ਾਰ ਜੀ।
ਪੈਂਤੀ ਹਜ਼ਾਰ।
ਹਾਂਜੀ।
ਠੀਕ ਹੈ ਜੀ। ਸੋ ਅੱਜ ਦੀ ਵੀਡੀਓ 'ਚ ਦੋ- ਦੋਸਤੋ ਚਾਰ ਨਗ ਸੀਗੇ, ਜਿਨ੍ਹਾਂ ਵਿੱਚੋਂ ਦੋ ਸੂਏ ਹੈ ਤੇ ਦੋ ਸੂਣ ਵਾਲੇ ਹੈ। ਡਿਟੇਲ ਆਪਾਂ ਸਾਰੀ ਬਾਈ ਤੋਂ ਪੁੱਛ ਲਈ। ਸੋ ਜਿਹੜਾ ਵੀ ਨਗ ਤੁਹਾਨੂੰ ਚੰਗਾ ਲੱਗਿਆ ਦੋਸਤੋ, ਨੰਬਰ ਬਾਈ ਦਾ ਸਕਰੀਨ ਤੇ ਹੈ, ਤੁਸੀਂ ਕੰਟੈਕਟ ਕਰ ਲਿਓ। ਐਡਰੈਸ ਮੈਂ ਦੁਬਾਰੇ ਦੱਸ ਦਿੰਦਾ ਬਾਈ ਦਾ, ਤਲਵੰਡੀ ਸਾਬੋ ਹੈ, ਤਖਤ ਸ੍ਰੀ ਦਮਦਮਾ ਸਾਹਿਬ ਤੇ ਜ਼ਿਲ੍ਹਾ ਇਹਨੂੰ ਬਠਿੰਡਾ ਪੈਂਦਾ ਹੈ। ਸੋ ਧੰਨਵਾਦ ਦੋਸਤੋ ਵੀਡੀਓ ਨੂੰ ਐਂਡ ਤੱਕ ਦੇਖਣ ਲਈ। ਸਤਿ ਸ੍ਰੀ ਅਕਾਲ ਸਾਰੇ ਵੀਰਾਂ ਨੂੰ।